ਸਾਡੀ ਰੋਜ਼ੀ ਰੋਟੀ ਹੈ, ਤੁਹਾਡਾ ਇਹ ਪਿਆਰ ਹੈ, ਤੁਹਾਡਾ ਇਸ਼ਕ ਹੈ ਆਪਣਾ ਪੰਜਾਬੀ ਸਿਨੇਮਾ। ਇਸ ਫਿਲਮ ਲਈ ਮੈਂ ਇਹੀ ਕਹਿ ਸਕਦਾ ਕਿ ਇੱਕ new era of Punjabi cinema ਸ਼ੁਰੂ ਹੋਏਗਾ। V F X ਹੁਣ ਯੂਜ਼ ਹੋਣਾ ਸ਼ੁਰੂ ਹੋ ਗਿਆ ਸੀ ਪੰਜਾਬੀ ਸਿਨੇਮਾ ਦੇ ਵਿੱਚ, ਬਟ ਉਹਦੇ ਨਾਲ ਇੱਕ ਡੈਡਲੀ ਕੰਬੀਨੇਸ਼ਨ ਜਿਹੜਾ ਸਾਇੰਸ ਫਿਕਸ਼ਨ ਦਾ, ਉਹ ਕਦੇ ਨਹੀਂ ਸੀ ਹੋਇਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ। ਔਰ ਇਸ ਫਿਲਮ ਲਈ ਮੈਂ ਇਹੀ ਕਹਿ ਸਕਦਾ ਕਿ ਇੱਕ new era of Punjabi cinema ਸ਼ੁਰੂ ਹੋਏਗਾ, ਕਿਉਂਕਿ V F X ਔਰ ਸਾਇੰਸ ਫਿਕਸ਼ਨ ਇਹਨਾਂ ਦਾ ਕੰਬੀਨੇਸ਼ਨ ਤੁਸੀਂ ਕਦੇ ਦੇਖਿਆ ਨਹੀਂ ਹੋਣਾ। V F X ਹੁਣ ਯੂਜ਼ ਹੋਣਾ ਸ਼ੁਰੂ ਹੋ ਗਿਆ ਸੀ ਪੰਜਾਬੀ ਸਿਨੇਮਾ ਦੇ ਵਿੱਚ, ਬਟ ਉਹਦੇ ਨਾਲ ਇੱਕ ਡੈਡਲੀ ਕੰਬੀਨੇਸ਼ਨ ਜਿਹੜਾ ਸਾਇੰਸ ਫਿਕਸ਼ਨ ਦਾ, ਉਹ ਕਦੇ ਨਹੀਂ ਸੀ ਹੋਇਆ। So it is happening for the very first time. ਤੇ ਮੈਂ ਚਾਹਾਂਗਾ ਕਿ ਮੀਡੀਆ ਵੀ ਆਪਣੇ ਸਿਨੇਮੇ ਨੂੰ ਜਿਵੇਂ ਸਾਡੇ ਨਾਲੋਂ ਵੱਧ ਤੁਸੀਂ ਪਿਆਰ ਕਰਦੇ ਹੋ, ਸਾਡੀ ਰੋਜ਼ੀ ਰੋਟੀ ਹੈ, ਤੁਹਾਡਾ ਇਹ ਪਿਆਰ ਹੈ, ਤੁਹਾਡਾ ਇਸ਼ਕ ਹੈ ਆਪਣਾ ਪੰਜਾਬੀ ਸਿਨੇਮਾ। ਤੁਸੀਂ ਹਮੇਸ਼ਾ ਹੌਸਲਾ ਅਫਜ਼ਾਈ ਕੀਤੀ ਹੈ, ਕਲਾਕਾਰਾਂ ਦੀ ਤਾਂ ਕਰਦੇ ਹੀ ਹੋ, ਸਿਨੇਮੇ ਦੀ ਬਹੁਤ ਕੀਤੀ ਹੈ। ਸੋ ਮੈਂ ਚਾਹਾਂਗਾ ਕਿ ਇਸ new era of Punjabi cinema ਜਿਹੜਾ, ਇਹਨੂੰ ਤੁਸੀਂ ਪ੍ਰਮੋਟ ਵੀ ਕਰੋਗੇ, ਲੋਕਾਂ ਤੱਕ ਲੈ ਕੇ ਜਾਓਗੇ ਔਰ ਇਹ ਪਰਿਵਾਰਾਂ ਦੇ ਦੇਖਣ ਵਾਲੀ ਫਿਲਮ ਹੈ, ਕਿਉਂਕਿ ਜਦੋਂ ਸ਼ਰਮਾ ਜੀ ਔਰ ਅਸੀਂ ਸਾਰੇ ਹੈਗੇ ਆ, ਸੱਤੀ ਜੀ ਨੇ, ਨਵ ਹੁਣੀ ਨੇ, ਪਰਮ ਭਾਜੀ, ਬਾਕੀ ਸਾਡੇ ਜਸਵੰਤ ਹੋਣੀ, ਤੁਹਾਨੂੰ ਪਤਾ ਹੈ, ਨਮਨ ਹੋਣੀ, ਅਸੀਂ ਫੈਮਿਲੀ ਓਰੀਐਂਟਡ ਸਿਨੇਮਾ ਹੀ ਕਰਦੇ ਹਾਂ, ਪਰ ਇਹਦੇ ਵਿੱਚ ਸਾਰੀ ਫੈਮਿਲੀ ਦਾ ਇੱਕ entertainment ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਕੱਠੇ ਬਹਿ ਕੇ ਦੇਖਣਗੇ, ਉਹਨਾਂ ਨੂੰ ਆਪਣਾ ਇੱਕ ਨਵੀਂ ਫਿਲਮ ਨਹੀਂ, ਨਵਾਂ ਸਿਨੇਮਾ ਨਜ਼ਰ ਆਏਗਾ ਅੱਜ ਥੀਏਟਰ ਦੇ ਅੰਦਰ। ਸਾਡੀ ਰੋਜ਼ੀ ਰੋਟੀ ਹੈ, ਤੁਹਾਡਾ ਇਹ ਪਿਆਰ ਹੈ, ਤੁਹਾਡਾ ਇਸ਼ਕ ਹੈ ਆਪਣਾ ਪੰਜਾਬੀ ਸਿਨੇਮਾ। ਇਸ ਫਿਲਮ ਲਈ ਮੈਂ ਇਹੀ ਕਹਿ ਸਕਦਾ ਕਿ ਇੱਕ new era of Punjabi cinema ਸ਼ੁਰੂ ਹੋਏਗਾ। V F X ਹੁਣ ਯੂਜ਼ ਹੋਣਾ ਸ਼ੁਰੂ ਹੋ ਗਿਆ ਸੀ ਪੰਜਾਬੀ ਸਿਨੇਮਾ ਦੇ ਵਿੱਚ, ਬਟ ਉਹਦੇ ਨਾਲ ਇੱਕ ਡੈਡਲੀ ਕੰਬੀਨੇਸ਼ਨ ਜਿਹੜਾ ਸਾਇੰਸ ਫਿਕਸ਼ਨ ਦਾ, ਉਹ ਕਦੇ ਨਹੀਂ ਸੀ ਹੋਇਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ। ਔਰ ਇਸ ਫਿਲਮ ਲਈ ਮੈਂ ਇਹੀ ਕਹਿ ਸਕਦਾ ਕਿ ਇੱਕ new era of Punjabi cinema ਸ਼ੁਰੂ ਹੋਏਗਾ, ਕਿਉਂਕਿ V F X ਔਰ ਸਾਇੰਸ ਫਿਕਸ਼ਨ ਇਹਨਾਂ ਦਾ ਕੰਬੀਨੇਸ਼ਨ ਤੁਸੀਂ ਕਦੇ ਦੇਖਿਆ ਨਹੀਂ ਹੋਣਾ। V F X ਹੁਣ ਯੂਜ਼ ਹੋਣਾ ਸ਼ੁਰੂ ਹੋ ਗਿਆ ਸੀ ਪੰਜਾਬੀ ਸਿਨੇਮਾ ਦੇ ਵਿੱਚ, ਬਟ ਉਹਦੇ ਨਾਲ ਇੱਕ ਡੈਡਲੀ ਕੰਬੀਨੇਸ਼ਨ ਜਿਹੜਾ ਸਾਇੰਸ ਫਿਕਸ਼ਨ ਦਾ, ਉਹ ਕਦੇ ਨਹੀਂ ਸੀ ਹੋਇਆ। So it is happening for the very first time. ਤੇ ਮੈਂ ਚਾਹਾਂਗਾ ਕਿ ਮੀਡੀਆ ਵੀ ਆਪਣੇ ਸਿਨੇਮੇ ਨੂੰ ਜਿਵੇਂ ਸਾਡੇ ਨਾਲੋਂ ਵੱਧ ਤੁਸੀਂ ਪਿਆਰ ਕਰਦੇ ਹੋ, ਸਾਡੀ ਰੋਜ਼ੀ ਰੋਟੀ ਹੈ, ਤੁਹਾਡਾ ਇਹ ਪਿਆਰ ਹੈ, ਤੁਹਾਡਾ ਇਸ਼ਕ ਹੈ ਆਪਣਾ ਪੰਜਾਬੀ ਸਿਨੇਮਾ। ਤੁਸੀਂ ਹਮੇਸ਼ਾ ਹੌਸਲਾ ਅਫਜ਼ਾਈ ਕੀਤੀ ਹੈ, ਕਲਾਕਾਰਾਂ ਦੀ ਤਾਂ ਕਰਦੇ ਹੀ ਹੋ, ਸਿਨੇਮੇ ਦੀ ਬਹੁਤ ਕੀਤੀ ਹੈ। ਸੋ ਮੈਂ ਚਾਹਾਂਗਾ ਕਿ ਇਸ new era of Punjabi cinema ਜਿਹੜਾ, ਇਹਨੂੰ ਤੁਸੀਂ ਪ੍ਰਮੋਟ ਵੀ ਕਰੋਗੇ, ਲੋਕਾਂ ਤੱਕ ਲੈ ਕੇ ਜਾਓਗੇ ਔਰ ਇਹ ਪਰਿਵਾਰਾਂ ਦੇ ਦੇਖਣ ਵਾਲੀ ਫਿਲਮ ਹੈ, ਕਿਉਂਕਿ ਜਦੋਂ ਸ਼ਰਮਾ ਜੀ ਔਰ ਅਸੀਂ ਸਾਰੇ ਹੈਗੇ ਆ, ਸੱਤੀ ਜੀ ਨੇ, ਨਵ ਹੁਣੀ ਨੇ, ਪਰਮ ਭਾਜੀ, ਬਾਕੀ ਸਾਡੇ ਜਸਵੰਤ ਹੋਣੀ, ਤੁਹਾਨੂੰ ਪਤਾ ਹੈ, ਨਮਨ ਹੋਣੀ, ਅਸੀਂ ਫੈਮਿਲੀ ਓਰੀਐਂਟਡ ਸਿਨੇਮਾ ਹੀ ਕਰਦੇ ਹਾਂ, ਪਰ ਇਹਦੇ ਵਿੱਚ ਸਾਰੀ ਫੈਮਿਲੀ ਦਾ ਇੱਕ entertainment ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਕੱਠੇ ਬਹਿ ਕੇ ਦੇਖਣਗੇ, ਉਹਨਾਂ ਨੂੰ ਆਪਣਾ ਇੱਕ ਨਵੀਂ ਫਿਲਮ ਨਹੀਂ, ਨਵਾਂ ਸਿਨੇਮਾ ਨਜ਼ਰ ਆਏਗਾ ਅ, ਅੱਜ ਥੀਏਟਰ ਦੇ ਅੰਦਰ।